ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੀ। ਇਹਨਾਂ ਨੇ ਟੂਰਨਾਮੈਂਟ ਜਿਹੜਾ ਕੈਂਸਲ ਕਰਵਾ ਕੇ ਜਿਹੜੇ ਹੜ੍ਹ ਪੀੜਤ ਲੋਕ ਉਹਨਾਂ ਨੂੰ ਰੁਪਈਏ ਦੇਣ ਦਾ ਜਿਹੜਾ ਉਹ ਫੈਸਲਾ ਕੀਤਾ।
ਤੇ ਮੈਂ ਬਾਹਰੋਂ ਆਇਆ NRI ਵੀਰ ਅਮਰੀਕਾ ਤੋਂ। ਸਾਡਾ 1965 ਦੀ ਜੰਗ 'ਚ ਕੈਪਟਨ ਲਾਲ ਸਿੰਘ ਸ਼ਹੀਦ ਹੋ ਗਏ ਸੀਗੇ, ਉਹਨਾਂ ਦੀ ਯਾਦ 'ਚ ਅਸੀਂ ਟੂਰਨਾਮੈਂਟ ਕਰਨਾ ਸੀਗਾ। ਅਸੀਂ ਉਹਨੂੰ ਕੈਂਸਲ ਕਰਕੇ ਜੋ ਵੀ ਆ ਉਹ ਟੂਰਨਾਮੈਂਟ ਦੇ ਵਿੱਚ ਅਸੀਂ ਪੈਸਾ ਲਾਉਣਾ ਸੀ ਜਾਂ ਕੁਛ ਵੀ ਕਰਨਾ ਸੀ, ਉਹ ਅਸੀਂ ਕਿਸਾਨ ਵੀਰਾਂ ਦੇ ਜਿਸ ਤਰ੍ਹਾਂ ਦੀ ਵੀ ਸਹਾਇਤਾ ਹੋਈ, ਜਦੋਂ ਫਸਲ ਬੀਜਣ ਦਾ ਟਾਈਮ ਆਇਆ ਜਾਂ ਕੁਛ ਦਿਨ ਲੰਘ ਗਿਆ, ਇਸ ਟਾਈਮ ਤਾਂ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਿਆ ਹਰੇਕ ਦੇ ਅੱਗੇ ਬੇਨਤੀ ਵੀ ਕਰਾਂਗੇ ਝੋਲੀ ਅੱਡ ਕੇ, ਤੇ ਆਪ ਵੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਿਆ ਇਹਨਾਂ ਦਾ ਇੱਥੇ ਆ ਕੇ ਫਸਲਾਂ ਦੀ ਬਿਜਾਈ ਕਰਵਾਈਏ ਜਾਂ ਸਫਾਈ ਕਰਵਾਈਏ ਕੁਛ ਵੀ। ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤੇ ਨਾਲ ਹੀ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਬਾਬੇ ਨਾਨਕ ਦਾ ਫਿਲਾਸਫੀ ਆ ਤੇ ਉਹਨੂੰ ਫਿਲਾਸਫੀ ਨੂੰ ਫਾਲੋ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਨਾਲ ਬਾਬੇ ਨਾਨਕ ਨੇ ਵੀ ਕਿਹਾ ਕਿ ਮੁਸੀਬਤ ਆਉਣ ਮੌਕੇ ਹਰੇਕ ਦਾ ਕੋਈ ਵੀ ਆ, ਭਾਵੇਂ ਇਨਸਾਨੀਅਤ ਦੇ ਤੌਰ ਤੇ ਹਿੰਦੂ, ਸਿੱਖ, ਮੁਸਲਮ, ਈਸਾਈ, ਹਰੇਕ ਦੀ ਮਦਦ ਕਰੋ।
ਕਦੇ ਮੋਟਰ ਸੜ ਗਈ, ਕਦੇ ਬੋਰ ਖੜ ਗਿਆ, ਕਦੇ ਸੋਕਾ ਮਾਰ ਗਿਆ, ਕਦੇ ਹੜ੍ਹਾਂ ਨਾਲ ਹੜ੍ਹ ਗਿਆ। ਅਸੀਂ ਮੌਜੂਦ ਹਾਂ ਅਰਾਜੀ ਸਭਰਾ ਪਿੰਡ ਦੇ ਵਿੱਚ। ਅੱਜ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਆ ਉਹ ਸਭ ਦੇ ਸਾਹਮਣੇ ਹੈ, ਔਰ ਇਹਨਾਂ ਹਾਲਾਤਾਂ ਦੇ ਵਿੱਚ ਆਪਸੀ ਭਾਈਚਾਰੇ ਦੇ ਵਿੱਚ ਭਰਾਵਾਂ ਦੇ ਨਾਲ ਭਰਾਈ ਖੜ੍ਹੇ ਆ। ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨਾਲ ਖੜ੍ਹੇ ਆ। ਉੱਥੇ ਹੀ ਹਰਿਆਣੇ ਦੇ, ਰਾਜਸਥਾਨ ਦੇ, ਯੂਪੀ ਤੱਕ ਦੇ ਲੋਕ ਆ ਜਿਹੜੇ ਉਹ ਪੰਜਾਬ ਦੇ ਲੋਕਾਂ ਦਾ ਸਾਥ ਦੇ ਰਹੇ ਆ, ਕਿਉਂਕਿ ਇਸ ਵਾਰ ਸਤਲੁਜ ਨੇ, ਬਿਆਸ ਨੇ, ਰਾਵੀ ਨੇ ਡਾਢੀ ਮਾਰ ਆ ਜਿਹੜੀ ਉਹ ਕਿਸਾਨਾਂ ਦੀਆਂ ਆਸਾਂ, ਉਮੀਦਾਂ, ਸੱਧਰਾਂ ਨੂੰ ਜਿਹੜੀ ਮਾਰੀ ਆ। ਝੋਨਾ ਕਿਸਾਨਾਂ ਨੇ ਲਾਇਆ ਸੀਗਾ ਆਪਣੇ ਪਰਿਵਾਰ ਦੇ ਆਉਣ ਵਾਲੇ ਭਵਿੱਖ ਨੂੰ ਲੈ ਕੇ। ਕਿਸੇ ਨੇ ਧੀ ਦਾ ਵਿਆਹ ਕਰਨਾ ਸੀ, ਕਿਸੇ ਨੇ ਪੁੱਤ ਦਾ ਵਿਆਹ ਕਰਨਾ ਸੀ, ਕਿਸੇ ਨੇ ਬੱਚਿਆਂ ਦੀ ਫੀਸ ਭਰਨੀ ਸੀ, ਪਰ ਉਹ ਸਭ ਚੀਜ਼ਾਂ ਇਹਨਾਂ ਦੇ ਵਿੱਚ ਤਬਦੀਲ ਹੋ ਗਈਆਂ। ਹੜ੍ਹਾਂ ਨੇ ਵੱਡੀ ਮਾਰ ਮਾਰੀ ਆ। ਔਰ ਇੱਥੇ ਵੀਰ ਪਹੁੰਚੇ ਆ, ਇਹਨਾਂ ਦੇ ਪਿੰਡ ਜਿਹੜਾ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੀ। ਇਹਨਾਂ ਨੇ ਟੂਰਨਾਮੈਂਟ ਜਿਹੜਾ ਕੈਂਸਲ ਕਰਵਾ ਕੇ ਜਿਹੜੇ ਹੜ੍ਹ ਪੀੜਤ ਲੋਕ ਉਹਨਾਂ ਨੂੰ ਰੁਪਈਏ ਦੇਣ ਦਾ ਜਿਹੜਾ ਉਹ ਫੈਸਲਾ ਕੀਤਾ। ਬਾਈ, ਤੁਸੀਂ ਇੱਥੇ ਪਹੁੰਚੇ ਹੋ ਔਰ ਕਿਸਾਨ ਆ ਜਿਹੜਾ ਮੁੱਖ ਧੁਰਾ ਖੇਤੀਬਾੜੀ ਆ ਪੰਜਾਬ ਦੇ ਵਿੱਚ, ਆਸਾਂ ਉਮੀਦਾਂ ਸੱਧਰਾਂ ਦੇ ਨਾਲ ਉਹ ਫਸਲ ਬੀਜਦਾ, ਪਰ ਇੱਥੇ ਸਤਲੁਜ ਨੇ ਡਾਢੀ ਮਾਰ ਮਾਰੀ ਆ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਨੇ ਜੋ ਕਰਨਾ ਉਹ ਤਾਂ ਕਰਨਾ ਹੀ ਆ ਜੀ, ਉਹਦੇ ਹੁਕਮ 'ਚ ਹੋਣਾ ਆ, ਪਰ ਅਸੀਂ ਉਹਦਾ ਭਾਣਾ ਮੰਨ ਕੇ ਜੋ ਹੈਗਾ ਦੇਖ ਰਹੇ ਹਾਂ। ਪਰ ਜੋ ਅਫਸੋਸ ਬਹੁਤ ਹੋ ਰਿਹਾ, ਨੁਕਸਾਨ ਬਹੁਤ ਹੋ ਰਿਹਾ।
ਜੀ।
ਕਿਸਾਨ ਧੁਰਾ ਆ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਨਹੀਂ, ਦੁਨੀਆ ਦਾ, ਸਾਰੀ ਦੁਨੀਆ ਨੂੰ ਫੂਡ ਦਿੰਦਾ ਆ।
ਬਿਲਕੁਲ ਜੀ,
ਤੇ ਮੈਂ ਬਾਹਰੋਂ ਆਇਆ NRI ਵੀਰ ਅਮਰੀਕਾ ਤੋਂ। ਸਾਡਾ 1965 ਦੀ ਜੰਗ 'ਚ ਕੈਪਟਨ ਲਾਲ ਸਿੰਘ ਸ਼ਹੀਦ ਹੋ ਗਏ ਸੀਗੇ, ਉਹਨਾਂ ਦੀ ਯਾਦ 'ਚ ਅਸੀਂ ਟੂਰਨਾਮੈਂਟ ਕਰਨਾ ਸੀਗਾ 20, 21, 22।
ਇਸ ਮਹੀਨੇ ਦਾ, ਅਸੀਂ ਉਹਨੂੰ ਕੈਂਸਲ ਕਰਕੇ ਜੋ ਵੀ ਆ ਉਹ ਟੂਰਨਾਮੈਂਟ ਦੇ ਵਿੱਚ ਅਸੀਂ ਪੈਸਾ ਲਾਉਣਾ ਸੀ ਜਾਂ ਕੁਛ ਵੀ ਕਰਨਾ ਸੀ, ਉਹ ਅਸੀਂ ਕਿਸਾਨ ਵੀਰਾਂ ਦੇ ਜਿਸ ਤਰ੍ਹਾਂ ਦੀ ਵੀ ਸਹਾਇਤਾ ਹੋਈ, ਜਦੋਂ ਫਸਲ ਬੀਜਣ ਦਾ ਟਾਈਮ ਆਇਆ ਜਾਂ ਕੁਛ ਦਿਨ ਲੰਘ ਗਿਆ, ਇਸ ਟਾਈਮ ਤਾਂ ਓਬਰਾਏ ਸਾਹਿਬ ਵੀ ਕਰ ਰਹੇ ਆ, ਵਰਲਡ ਸਿੱਖ ਆਰਗੇਨਾਈਜੇਸ਼ਨ, ਸਰਬੱਤ ਦਾ ਭਲਾ, ਹੋਰ ਬਹੁਤ ਪਾਸਿਓਂ ਵੀ ਆ ਰਿਹਾ, ਪਰ ਹਾਂਜੀ ਹਜੇ ਕੁਛ ਦਿਨਾਂ ਬਾਅਦ, 2-3 ਹਫ਼ਤੇ ਬਾਅਦ ਇਹਨਾਂ ਨੂੰ ਹੋਰ ਹੈਲਪ ਦੀ ਲੋੜ ਹੈ, ਇਸ ਨਾਲੋਂ ਵੀ ਜ਼ਿਆਦਾ ਹੈਲਪ ਦੀ ਲੋੜ ਆ।
ਜੀ। ਜੀ। ਬਹੁਤ ਸੰਸਥਾਵਾਂ ਲੱਗੀਆਂ ਹੋਈਆਂ ਨੇ
ਤੇ ਅਸੀਂ ਉਦੋਂ ਕੋਸ਼ਿਸ਼ ਕਰਾਂਗੇ, ਵਾਹਿਗੁਰੂ ਸਾਡੇ 'ਤੇ ਕਿਰਪਾ ਕਰੇ, ਗੁਰੂ ਰਾਮਦਾਸ ਸਾਡੇ 'ਤੇ ਕਿਰਪਾ ਕਰੇ, ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਿਆ ਹਰੇਕ ਦੇ ਅੱਗੇ ਬੇਨਤੀ ਵੀ ਕਰਾਂਗੇ ਝੋਲੀ ਅੱਡ ਕੇ, ਤੇ ਆਪ ਵੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਿਆ ਇਹਨਾਂ ਦਾ ਇੱਥੇ ਆ ਕੇ ਫਸਲਾਂ ਦੀ ਬਿਜਾਈ ਕਰਵਾਈਏ ਜਾਂ ਸਫਾਈ ਕਰਵਾਈਏ, ਕੁਛ ਵੀ, ਜਾਂ ਜਿਹੜੇ ਜਿਹਨਾਂ ਗਰੀਬਾਂ ਦੇ ਵਿਚਾਰਿਆਂ ਦੇ ਕੋਠੇ ਢਹੇ ਆ, ਜੋ ਵੀ ਹੋਇਆ ਉਹਦੀ ਅਸੀਂ ਮਦਦ ਕਰ ਸਕੀਏ।
ਜੀ। ਜੀ ਜੀ
ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੀ ਕਿ ਵਾਹਿਗੁਰੂ ਸਾਡੀ ਮਦਦ ਕਰ ਤੇ ਸਾਨੂੰ ਬਲ ਬਖਸ਼।
ਜੀ। ਕੁਦਰਤ ਨੂੰ ਮਾਪਿਆ ਨਹੀਂ ਜਾ ਸਕਦਾ, ਕੁਦਰਤ ਨੂੰ ਮਾਪਣ ਦੇ ਲਈ ਕੋਈ ਪੈਰਾਮੀਟਰ ਨਹੀਂ ਬਣਿਆ, ਕੋਈ ਪੈਮਾਨਾ ਨਹੀਂ ਬਣਿਆ। ਵੱਡੀ ਮਾਰ ਮਾਰੀ ਆ ਔਰ ਕਬੱਡੀ ਦਾ ਸੈਸ਼ਨ ਸੀਜ਼ਨ ਜਿਹੜਾ ਪੰਜਾਬ ਦੇ ਵਿੱਚ ਸ਼ੁਰੂ ਹੋਣ ਵਾਲਾ, ਵੱਡੇ ਕਬੱਡੀ ਕੱਪ ਪੰਜਾਬ ਦੇ ਵਿੱਚ ਹੁੰਦੇ ਆ। ਜੇਕਰ ਉਹ ਇਹ ਫੈਸਲਾ ਕਰਨ ਤੁਹਾਡੇ ਵਾਂਗੂ, ਹੋਰ ਜਿਹੜੀ ਵੱਡੀ ਮੱਲਮ ਆ ਜਿਹੜੀ ਉਹ ਕਿਸਾਨਾਂ ਦੇ ਜ਼ਖਮਾਂ ਤੇ ਲੱਗ ਸਕਦੀ ਆ।
ਹਾਂਜੀ, ਹੋ ਸਕਦਾ ਜੀ, ਤਬਕੇ ਤੌਕੇ ਨਾਲ ਘੜਾ ਪਾਣੀ ਦਾ ਭਰ ਜਾਂਦਾ ਤੇ ਬਾਕੀ ਹੌਸਲੇ ਹੋ ਜਾਂਦੇ ਆ ਜੀ, ਹੌਸਲੇ ਦੇ ਨਾਲ ਹੀ ਜਿਉਇਆ ਜਾਂਦਾ ਤੇ ਹੌਸਲੇ ਦੇ ਨਾਲ ਹੀ ਸਭ ਕੰਮ ਹੁੰਦੇ ਆ, ਹੌਸਲੇ ਦੇ ਨਾਲ ਹੀ ਜੰਗਾਂ ਜਿੱਤੀਆਂ ਜਾਂਦੀਆਂ।
ਬਿਲਕੁਲ।
ਇੱਕ ਇੱਕ ਜੰਗ ਹੀ ਆ ਜੀ ਇੱਕ ਹਿਸਾਬ ਦੀ, ਤੇ ਵਾਹਿਗੁਰੂ ਕਿਰਪਾ ਕਰੇ ਸਾਡੇ 'ਤੇ, ਅਸੀਂ ਇਹ ਜੰਗ ਨੂੰ ਕੋਸ਼ਿਸ਼ ਕਰਾਂਗੇ ਜਿੱਤਾਂਗੇ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿੱਤਾਂਗੇ ਤੇ ਫਿਰ ਉਸੇ ਤਰ੍ਹਾਂ ਹੀ ਆਊਗਾ ਅਗਲੇ ਸਾਲ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਲੋਕ ਜ਼ਿੰਦਗੀ ਜੀ ਰਹੇ ਸੀਗੇ। ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤੇ ਨਾਲ ਹੀ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੇ ਗੁਰੂ ਸਾਹਿਬ ਦਾ ਫਲਸਫਾ ਵੀ ਹੈਗਾ ਇਹ। ਖਾਲਸਾ ਜੀ, ਜਿਵੇਂ ਖਾਲਸਾ ਜੀ ਨੇ ਗੱਲ ਕਹੀ ਹੈ ਕਿ ਜੋ ਸਾਡੇ ਗੁਰੂ ਸਾਹਿਬ ਦਾ ਫਲਸਫਾ ਗੁਰੂ ਨਾਨਕ ਪਾਤਸ਼ਾਹ ਦਾ, ਉਹ 'ਤੇ ਪਹਿਰਾ ਦਿੰਦੇ ਹੋਏ ਇਹ ਲੋਕ ਆ ਜਿਹੜੇ ਉਹ ਤੁਹਾਡੇ ਨਾਲ ਖੜ ਰਹੇ ਆ ਇਸ ਟਾਈਮ।
ਹਾਂਜੀ ਹਾਂਜੀ, ਖੜ ਰਹੇ ਆ ਜੀ। ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ ਸਰਪੰਚ ਸਾਹਿਬ ਦਾ, NRI ਵੀਰਾਂ ਦਾ ਵੀ ਜਿਨ੍ਹਾਂ ਨੇ ਇਹਨਾਂ ਹੈਲਪ ਕਰਨੀ ਆ ਸੰਗਤ ਦੀ।
ਜੀ।
ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਤੁਹਾਡਾ ਵੀ ਫਸਲ ਜੀ ਨੁਕਸਾਨੀ ਗਈ ਹੈ ਇੱਧਰ?
ਹਾਂਜੀ ਹਾਂਜੀ ਹਾਂਜੀ, ਇਹ ਮੇਰੇ ਫਾਦਰ ਸਾਹਿਬ ਆ ਤੇ 30 ਕਿੱਲੇ ਥਾਂ ਸਾਡਾ ਇਹਦਾ ਨੁਕਸਾਨਿਆ ਗਿਆ।
ਜੀ। ਹੂੰ
ਅਸੀਂ ਧੰਨਵਾਦ ਕਰਦੇ ਹਾਂ NRI ਵੀਰਾਂ ਦਾ, ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਪਿਛੜੇ ਹੋਏ ਲੋਕਾਂ ਦੀ ਬਾਂਹ ਫੜੀ ਆ, ਕਿਉਂਕਿ ਹੁਣ ਘੱਟੋ ਘੱਟ ਵੀ ਹੁਣ ਐਸਾ ਕਿਸਾਨ ਨੇ ਤਾਂ ਹੁਣ ਉੱਠਣਾ ਹੈ, ਨੁਕਸਾਨ ਤਾਂ ਹੁਣ ਸ਼ੁਰੂ ਹੋਇਆ।
ਹੂੰ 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 ਬਿਲਕੁਲ। ਹੂੰ
ਵਾਹੁਣੀਆਂ ਵਾ, ਬੀਜਣੀਆਂ ਵਾ, ਡਾਈ ਵੀ ਚਾਹੀਦੀ ਆ, ਡੀਜ਼ਲ ਚਾਹੀਦਾ ਵਾ, ਟਰੈਕਟਰਾਂ ਦੀ ਰਾਹੀਂ। ਹੋਰ NRI ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਛੋਟੇ ਤਬਕੇ ਦੇ ਕਿਸਾਨ ਆ, 2.5 ਕਿੱਲੇ, 3 ਕਿੱਲੇ, 5 ਕਿੱਲੇ ਕਈਆਂ ਕੋਲ ਜ਼ਮੀਨ ਆ, ਕਈਆਂ ਕੋਲ ਟਰੈਕਟਰ ਨਹੀਂ ਲੈ ਕੇ ਹੈ ਵੱਡੇ, ਸਾਡੀ ਹੈਲਪ ਕੀਤੀ ਜਾਵੇ, ਇਸ ਏਰੀਏ ਨੂੰ ਫੇਰ ਇੱਕ ਤੋਂ ਹਰਿਆ ਭਰਿਆ ਕੀਤਾ ਜਾਵੇ ਜੀ।
ਹੂੰ ਜੀ।
ਨਹੀਂ, ਧੰਨਵਾਦੀ ਹਾਂ।
ਬਈ ਕਿੰਨਾ ਕੁ ਨੁਕਸਾਨ ਆ? ਜਿਵੇਂ ਹੁਣ ਤੁਸੀਂ 30 ਕਿੱਲੇ ਕਹਿ ਰਹੇ ਹੋ, ਔਰ ਕਿੰਨਾ ਕੁ ਇੱਕ ਏਕੜ ਦੇ ਹਿਸਾਬ ਨਾਲ ਕਿੰਨਾ ਕੁ ਨੁਕਸਾਨ ਬਣ?
ਏਕੜ ਦੇ ਹਿਸਾਬ ਨਾਲ ਤੁਸੀਂ ਹਿਸਾਬ ਲਾ ਲਓ ਕਿ 80-90 ਹਜ਼ਾਰ ਦਾ ਝੋਨਾ ਨਿਕਲਦਾ ਇੱਕ ਦਾ, ਤੇ 24-25 ਲੱਖ ਦਾ ਸਾਡਾ ਇਕੱਲਿਆਂ ਦਾ ਨੁਕਸਾਨ ਆ।
ਹੂੰ ਹੂੰ
ਹੋਰ ਸਾਰੇ ਏਰੀਏ ਦਾ ਰਾਈ ਸਭਰਾ ਦੇ ਵਿੱਚ ਕਿੰਨੀ ਜ਼ਮੀਨ ਆ, ਸਾਰਾ ਨੁਕਸਾਨ ਹੋਇਆ ਪਿਆ। ਹੁਣ ਤੁਸੀਂ ਦੇਖ ਹੀ ਰਹੇ, ਝੋਨੇ ਗਲ ਚੁੱਕੇ ਆ, ਬਿਮਾਰ ਝੋਨੇ ਗਲ ਗਏ ਆ, ਜ਼ਮੀਨਾਂ ਖਰਾਬ ਹੋ ਗਈਆਂ ਵਾ। ਹੁਣ ਇਹ ਘੱਟੋ ਘੱਟ ਵੀ ਹੁਣ ਮੇਰੇ ਹਿਸਾਬ ਨਾਲ ਕਿ ਇੱਕ ਮਹੀਨੇ ਬਾਅਦ ਇੱਥੇ ਕੰਮ ਚਾਲੂ ਹੋਊਗਾ। 20 ਦਿਨ 25 ਦਿਨ ਲੱਗ ਜਾਣੇ ਆ। ਮਿੱਟੀ ਪੈ ਗਈ, ਕਿਤੇ ਗੱਬ ਪੈ ਗਈ, ਕਿਤੇ ਰੇਤ ਪੈ ਗਈ ਆ, ਪੈਲੀਆਂ ਸਾਰੀਆਂ ਖਰਾਬ ਹੋ ਗਈਆਂ ਵਾ।
ਕਣਕ ਬੀਜਦੀ ਹੋਈ ਦਿਖਾਈ ਦੇ ਰਹੀ ਆ ਜਾਂ ਕਣਕ ਨਹੀਂ ਬੀਜੀ ਜਾਣੀ ਇੱਥੇ?
ਅਜੇ ਕੋਸ਼ਿਸ਼ ਤਾਂ ਕਰਾਂਗੇ, ਕਣਕਾਂ ਬੀਜਾਂਗੇ, ਕਿਉਂਕਿ ਸਾਰਿਆਂ ਨੇ ਹੁਣ ਇੱਕ ਸਾਲ ਦੀ ਇੱਕ ਫਸਲ ਹੀ ਰਹਿ ਗਈ ਇਕੱਲੀ, ਸਾਡੇ ਕੋਲ ਕਣਕ ਹੀ ਰਹਿ ਗਈ ਆ। ਅਸੀਂ ਹੁਣ ਇਸ ਟਾਈਮ ਕੋਸ਼ਿਸ਼, ਅਸੀਂ NRI ਵੀਰਾਂ ਭਰਾਵਾਂ ਨੂੰ ਕਹਿੰਦੇ ਸਾਡੀ ਹੈਲਪ ਕੀਤੀ ਜਾਵੇ। ਜੋ ਵੀ ਕਿਸਾਨ ਆ, ਚਲੋ ਕਈਆਂ ਦੇ ਛੋਟੇ ਕਿਸਾਨ, ਅਸੀਂ ਵੀ ਆਪਦੇ ਨਿੱਜੀ ਤੌਰ ਤੇ ਵੀ ਆਪਦੇ ਸੰਦ ਛੋਟੇ ਕਿਸਾਨਾਂ ਦੇਣ ਨੂੰ ਤਿਆਰ ਬੈਠੇ ਆ। ਨਾਲ ਸਾਡੇ NRI ਵੀਰ ਹੈਲਪ ਕਰਨ, ਜਿੰਨੇ ਵੀ ਹੋ ਸਕੇ ਸਾਤੋਂ ਅਸੀਂ ਹੈਲਪ ਕਰਾਂਗੇ ਨਾਲ NRI ਵੀਰਾਂ ਦੇ, ਕਿ ਕੋਈ ਵੀ ਇੱਥੇ ਇਸ ਟਾਈਮ ਕਣਕ ਬੀਜਣ ਨੂੰ ਨਹੀਂ ਰਹਿਣ ਦਿੰਦੇ। ਪੂਰਾ ਜ਼ੋਰ ਲਾਵਾਂਗੇ ਜੀ ਅਸੀਂ।
ਪੰਜਾਬ ਦੀ ਹਮੇਸ਼ਾ ਤਸੀਰ ਰਹੀ ਹੈ, ਫਿਤਰਤ ਵੀ ਰਹੀ ਹੈ। ਜਦੋਂ ਜਦੋਂ ਪੰਜਾਬ ਦੇ ਉੱਪਰ ਮਾਰ ਪਈ ਹੈ, ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਵੇ, ਪੰਜਾਬ ਦੇ ਲੋਕ, ਚਾਹੇ NRI ਵੀਰ ਹੈ, ਚਾਹੇ ਉਹ ਪੰਜਾਬ ਦੇ ਵਾਸੀ ਹੈ, ਉਹ ਗੁਰੂਆਂ ਪੀਰਾਂ ਦੀ ਪਾਕ ਪਵਿੱਤਰ ਧਰਤੀ ਹੈ, ਹਮੇਸ਼ਾ ਨਾਲ ਖੜਦੇ ਰਹੇ ਆ। ਇਹ ਦੂਜਿਆਂ ਨੂੰ ਰਜਾਉਣ ਵਾਲੀ ਧਰਤੀ ਆ, ਆਪ ਭੁੱਖੀ ਮਰਨ ਵਾਲੀ ਨਹੀਂ ਹੈਗੀ।
ਜੀ ਜੀ ਜੀ, ਉਹ ਤਾਂ ਤੁਹਾਨੂੰ ਪਤਾ ਹੀ ਅੱਗੇ 2023 ਦੇ ਵਿੱਚ ਹੜ੍ਹ ਆਏ, ਉਦੋਂ ਵੀ ਬੜਾ ਨੁਕਸਾਨ ਹੋਇਆ। ਉਦੋਂ ਵੀ ਵੀਰਾਂ ਨੇ, ਬਾਹਰਲਿਆਂ ਨੇ ਮਦਦ ਕੀਤੀ, ਉਦੋਂ ਵੀ ਸਾਰੀ ਇੱਕ ਹਿਸਾਬ ਦੀ ਫਸਲ ਖਰਾਬ ਹੋ ਗਈ, ਜ਼ਮੀਨਾਂ ਖਰਾਬ ਹੋ ਗਈਆਂ, ਫਿਰ ਉਹ ਬਣਾਈਆਂ। ਪੰਜਾਬ ਨਹੀਂ ਭੁੱਖਾ ਮਰਦਾ ਜੀ। ਪੰਜਾਬ ਤਾਂ ਬੜੇ ਲੰਮੇ ਸਮੇਂ ਤੋਂ ਕਈ ਮਾਰਨ ਵਾਲੇ ਆਏ, ਸਭ ਕੁਛ ਹੋਇਆ, ਪੰਜਾਬ ਭੁੱਖਾ ਨਹੀਂ ਮਰਦਾ। NRI ਵੀਰ ਸਹਿਯੋਗ ਕਰ ਰਹੇ, ਜਿੰਨੇ ਸਾਡੇ ਪੰਜਾਬ ਦੇ ਗਾਇਕ ਸਾਡਾ ਸਹਿਯੋਗ ਕਰਨਾ, ਮਨਕੀਰਤ ਔਲਖ ਵੀਰ ਨੇ ਕਿੱਡਾ ਵਧੀਆ ਕੰਮ ਕਰ ਰਿਹਾ, ਹੋਰ MLA, ਸਰਕਾਰਾਂ ਜੋ ਵੀ ਸਾਰੇ ਸਾਡੇ ਹੈਲਪ ਕਰਨ ਦਾ, ਇਹਦੇ ਨਾਲ ਸਾਡਾ ਥੋੜ੍ਹਾ ਜਿਹਾ ਫਿਰ ਪੈਰ ਲਾ ਜਾਂਗੇ।
ਜ਼ਖਮਾਂ ਤੇ ਮਲਮ ਤਾਂ ਲੱਗੂਗੀ ਕਿਤੇ ਨਾ ਕਿਤੇ।
ਜ਼ਖਮਾਂ ਤੇ ਮਲਮ ਤਾਂ ਲੱਗੂਗੀ ਜੀ, ਇਹਦੇ ਨਾਲ ਕੁਛ ਨਾ ਕੁਛ ਤਾਂ ਫਰਕ ਪੈਂਦਾ ਹੀ ਆ, ਤੁਹਾਨੂੰ ਪਤਾ ਹੀ।
ਤੁਸੀਂ ਪਹਿਲਾਂ ਵੀ ਖੇਤ ਦੇ ਵਿੱਚ ਗੇੜਾ ਮਾਰਦੇ ਹੋਵੋਗੇ, ਉਦੋਂ ਆਸਾਂ ਨੂੰ ਬੂਰ ਪੈਂਦਾ ਦਿਖਾਈ ਦਿੰਦਾ ਹੋਊਗਾ, ਪਰ ਹੁਣ ਆਸਾਂ ਕਿਤੇ ਨਾ ਕਿਤੇ ਉਹ ਬਹੁਤ ਦੂਰ ਧੁੰਦਲੀਆਂ ਹੋ ਗਈਆਂ।
ਉਹ ਤਾਂ ਗੱਲ ਹੈਗੀ ਜੀ ਕਿ ਜਾਂ ਇਸ ਟਾਈਮ ਸਾਡੀ ਫਸਲ ਤਿਆਰ ਸੀ, ਹੁਣ ਹੋਰ 20 ਦਿਨਾਂ ਨੂੰ ਕਟਾਈ ਚੱਲ ਪੈਣੀ ਸੀ, ਸਾਡੀਆਂ ਆਸਾਂ ਨੂੰ ਬੂਰ ਪੈਂਦਾ ਸੀ। ਕਿਸੇ ਨੇ ਆਪਦੇ ਕਿਸਾਨ ਨੇ ਬੱਚੇ ਦਾ ਵਿਆਹ ਕਰਨਾ ਸੀ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਮਕਾਨ ਬਣਾਉਣੇ ਸੀ, ਕਈਆਂ ਦੇ ਮਕਾਨ ਗਿਰ ਗਏ ਆ, ਬੜਾ ਕੁਝ ਨੁਕਸਾਨ ਹੋਇਆ। ਹੜ੍ਹ ਤਾਂ ਬਹੁਤ ਕੁਝ ਨੁਕਸਾਨ ਕਰਕੇ ਜਾਂਦੇ, ਕਈਆਂ ਦੇ ਜ਼ਮੀਨਾਂ ਖਰਾਬ ਹੋ ਗਈਆਂ ਵਾ, ਕਈਆਂ ਦੇ 5-5 ਫੁੱਟ ਰੇਹ ਚੜ੍ਹ ਗਈ, ਉਹ ਬੰਨੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ ਖਾਲਸਾ ਜੀ, ਜਿਵੇਂ NRI ਵੀਰ ਜਿਹੜੇ ਨਾਲ ਖੜੇ ਆ, ਹੋਰ ਪੰਜਾਬ ਦਾ ਜਿਹੜਾ ਤਬਕਾ ਹੈਗਾ ਉਹ ਵੀ ਨਾਲ ਖੜ ਰਿਹਾ, ਔਰ ਇੱਥੇ ਕਿਸਾਨਾਂ ਦੇ ਜਿਹੜੇ ਜ਼ਖਮ ਹੈ, ਹਾਲਾਂਕਿ ਨੁਕਸਾਨ ਬਹੁਤ ਵੱਡਾ, ਦੁੱਖ ਬਹੁਤ ਵੱਡਾ, ਭਰਪਾਈ ਹੋਣੀ ਬਹੁਤ ਔਖੀ ਹੈ, ਪਰ ਲੋਕ ਮੱਲਮ ਲਾਉਣ ਦੀ ਕੋਸ਼ਿਸ਼ ਕਰ ਰਹੇ ਆ।
ਕਰ ਰਹੇ ਜੀ ਬਿਲਕੁਲ, ਸਾਰੇ ਰਲ ਮਿਲ ਕੇ ਇਹ ਸੇਵਾ ਦੇ ਵਿੱਚ ਹਿੱਸਾ ਪਾਉਣਗੇ ਤੇ ਕਰਨਗੇ। ਸਾਰਿਆਂ ਦਾ ਹੀ ਇਹ ਫਰਜ਼ ਵੀ ਬਣਦਾ ਕਿ ਆਪਣੇ ਭਰਾਵਾਂ ਦਾ ਸਾਥ ਦੇਣਾ ਚਾਹੀਦਾ ਸਾਨੂੰ ਤੇ ਇਹਨਾਂ ਦੀ ਫਸਲ ਬਾੜੀ ਬਚਾਉਣ ਤੱਕ, ਡਾਈ ਤੱਕ, ਹੌਲੀ ਹੌਲੀ ਸਾਰੀਆਂ ਇੱਕ ਦੂਜੇ ਨਾਲ ਜਿੰਨਾ ਰਲ ਮਿਲ ਕੇ ਜਿੰਨਾ ਕੁਛ ਹੋ ਸਕੇ ਓਨਾ ਵੱਧ ਤੋਂ ਵੱਧ ਕਰਨਾ ਚਾਹੀਦਾ ਸਾਨੂੰ।
ਜੀ ਬਾਈ ਖਾਲਸਾ ਜੀ, ਕਿੰਨਾ ਕੁ ਬਜਟ ਹੁੰਦਾ ਆਪਣੇ ਕਬੱਡੀ ਕੱਪ ਦਾ?
ਕਬੱਡੀ ਕੱਪ ਦਾ ਬਜਟ ਹੋਊਗਾ ਜੀ ਆਪਣਾ ਵਾਹਿਗੁਰੂ ਦੀ ਕਿਰਪਾ ਦੇ ਨਾਲ 8, 9, 10 ਲੱਖ ਦਾ।
ਤੇ ਬਾਕੀ ਹੋਰ ਵੀ ਬੇਨਤੀ ਕਰਾਂਗੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਿਆ ਬਾਹਰਲੇ ਵੀਰਾਂ ਨੂੰ ਵੀ, ਇੱਥੋਂ ਦੀ ਸੰਗਤ ਨੂੰ ਵੀ, ਵੀ ਜਿੰਨਾ ਵੀ ਸ਼ਰਧਾ ਦੇ ਨਾਲ, ਵੱਧ ਤੋਂ ਵੱਧ ਸ਼ਰਧਾ ਦੇ ਨਾਲ, ਕਿਉਂਕਿ ਜਿਹਨੇ 100 ਰੁਪਈਆ ਵੀ ਦੇਣਾ 100 ਵੀ ਦੇਵੇ, ਜੋ ਵੀ ਕਰਨਾ ਜਿੰਨਾ ਵੀ ਕਰਨਾ ਕਰ ਕਰਕੇ ਸੇਵਾ ਕਰੇ। ਇਸ ਟਾਈਮ ਪੰਜਾਬ ਦਾ ਬਾਰਡਰ ਏਰੀਆ ਖਾਸ ਕਰਕੇ ਮੁਸੀਬਤ ਦੇ ਵਿੱਚ ਆ, ਗਰੀਬ ਲੋਕੀ ਬਹੁਤ ਮੁਸੀਬਤ ਦੇ ਵਿੱਚ ਆ। ਤੇ ਆਪਣਾ ਬਾਬੇ ਨਾਨਕ ਦਾ ਫਿਲਾਸਫੀ ਆ ਤੇ ਉਹਨੂੰ ਫਿਲਾਸਫੀ ਨੂੰ ਫਾਲੋ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਨਾਲ ਬਾਬੇ ਨਾਨਕ ਨੇ ਵੀ ਕਿਹਾ ਕਿ ਮੁਸੀਬਤ ਆਉਣ ਮੌਕੇ ਹਰੇਕ ਦਾ ਕੋਈ ਵੀ ਆ, ਭਾਵੇਂ ਇਨਸਾਨੀਅਤ ਦੇ ਤੌਰ ਤੇ ਹਿੰਦੂ, ਸਿੱਖ, ਮੁਸਲਮ, ਈਸਾਈ, ਹਰੇਕ ਦੀ ਮਦਦ ਕਰੋ ਤੇ ਵੰਡ ਕੇ ਛਕੋ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਬਾਬਾ ਨਾਨਕ ਸਾਡੇ ਤੇ ਕਿਰਪਾ ਕਰੇ, ਵਾਹਿਗੁਰੂ ਸਾਡੇ ਤੇ ਕਿਰਪਾ ਕਰੇ ਤੇ ਅਸੀਂ ਉਹਦੀ ਫਿਲਾਸਫੀ ਨੂੰ ਫਾਲੋ ਕਰ ਸਕੀਏ।
ਜੀ, ਤਾਂ NRI ਵੀਰ ਜਿਹੜੇ ਰਾਜੀ ਸਭਰਾ ਪਿੰਡ ਦੇ ਵਿੱਚ ਪਹੁੰਚੇ ਆ ਔਰ ਇਹਨਾਂ ਨੇ ਜਿਹੜਾ ਕਬੱਡੀ ਕੱਪ ਕਰਵਾਉਣਾ ਸੀਗਾ ਆਪਣੇ ਨਗਰ ਦੇ ਵਿੱਚ, 8 ਤੋਂ 10 ਲੱਖ ਰੁਪਇਆ ਜਿਹੜਾ ਬਜਟ ਆਏ ਸਾਲ ਉਸ ਟੂਰਨਾਮੈਂਟ ਦਾ ਹੁੰਦਾ ਹੈ, ਔਰ ਇਹਨਾਂ ਨੇ ਫੈਸਲਾ ਕੀਤਾ ਕਿ ਇਸ ਵਾਰ ਅਸੀਂ ਕਬੱਡੀ ਕੱਪ ਨਹੀਂ ਕਰਵਾਵਾਂਗੇ। ਔਰ ਜਿਹੜਾ ਨੁਕਸਾਨ ਪੰਜਾਬ ਦੇ ਵਿੱਚ ਹੋਇਆ, ਵੱਡਾ ਨੁਕਸਾਨ ਹੋਇਆ, ਕਿਸਾਨੀ ਦੇ ਆਲੇ ਦੁਆਲੇ ਪੂਰੀ ਦੁਨੀਆ ਦਾ ਧੁਰਾ ਘੁੱਕਦਾ। ਜੇਕਰ ਕਿਸਾਨ ਧਰਤੀ ਦੀ ਹਿੱਕ ਚੀਰ ਕੇ ਧਰਤੀ 'ਚ ਬੀਜ ਪਾਉਂਦਾ ਤਾਂ ਜਿਹੜਾ ਪੂਰੀ ਦੁਨੀਆ ਦਾ ਢਿੱਡ ਭਰਦਾ, ਪਰ ਅੱਜ ਪੰਜਾਬ ਦਾ ਕਿਸਾਨ ਸੰਕਟ ਦੇ ਵਿੱਚ ਆ। ਔਰ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਲੋਕ, ਚਾਹੇ ਉਹ NRI ਵੀਰ ਹੋਣ, ਚਾਹੇ ਹੋਰ ਸਟੇਟਾਂ ਦੇ ਹੋਣ, ਹਰਿਆਣੇ ਦੇ, ਯੂਪੀ ਦੇ, ਰਾਜਸਥਾਨ ਦੇ, ਉਹ ਵੀ ਜਿਹੜੇ ਵੀਰ ਹੈਗੇ ਆ ਪੰਜਾਬ ਦੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਔਰ ਵੱਡੀ ਬੇਨਤੀ ਖਾਲਸਾ ਜੀ ਨੇ ਕੀਤੀ ਹੈ ਕਿ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਵਾਰ ਜਿਹੜੇ ਪੰਜਾਬ ਦੇ ਵਿੱਚ ਕਬੱਡੀ ਕੱਪ ਹੋ ਰਹੇ ਆ, ਵੱਡੇ ਕਬੱਡੀ ਕੱਪਾਂ ਦੀ ਗੱਲ ਕਰ ਲਈਏ, ਉਹ ਨਾ ਹੋਣ ਔਰ ਉਹੀ ਕਬੱਡੀ ਕੱਪਾਂ ਦਾ ਪੈਸਾ ਜਿਹੜਾ ਹੈਗਾ ਉਹ ਇਹਨਾਂ ਕਿਸਾਨਾਂ ਵਾਸਤੇ ਜਿਹੜਾ ਡੋਨੇਟ ਕੀਤਾ ਜਾਵੇ, ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ। ਪੰਜਾਬ ਦੇ 23 ਜ਼ਿਲ੍ਹਿਆਂ ਦਾ ਨੁਕਸਾਨ ਹੋਇਆ ਔਰ 4.75 ਲੱਖ ਏਕੜ ਦੇ ਕਰੀਬ ਆ ਜਿਹੜੀ ਉਹ ਪੂਰੀ ਫਸਲ ਜਿਹੜੀ ਵਾਹੀਯੋਗ ਸੀਗੀ, ਉਹ ਆਹ ਹਾਲਾਤ ਦੇ ਵਿੱਚ ਤਬਦੀਲ ਹੋ ਗਈ ਆ। ਜਿਵੇਂ ਵੀਰ ਨੇ ਕਿਹਾ ਸੀ, ਅਸੀਂ ਪਹਿਲਾਂ ਖੇਤ ਦੇ ਵਿੱਚ ਗੇੜਾ ਮਾਰਦੇ ਸੀਗੇ, ਸਾਡੀਆਂ ਆਸਾਂ ਨੂੰ, ਉਮੀਦਾਂ ਨੂੰ, ਸੱਧਰਾਂ ਨੂੰ ਬੂਰ ਪੈਂਦਾ ਦਿਖਾਈ ਦਿੰਦਾ ਸੀਗਾ, ਪਰ ਹੁਣ ਤੋਂ ਮਹੀਨੇ ਬਾਅਦ ਜਿਹੜਾ ਆਹ ਹਾਲਾਤ ਹੈ। ਕਿਸੇ ਨੇ ਧੀ ਦਾ ਵਿਆਹ ਕਰਨਾ ਸੀ, ਕਿਸੇ ਨੇ ਬੱਚਿਆਂ ਦੀ ਫੀਸ ਭਰਨੀ ਸੀ, ਕਿਸੇ ਨੇ ਪੁੱਤ ਦਾ ਵਿਆਹ ਕਰਨਾ ਸੀ, ਕਿਸੇ ਨੇ ਹੋਰ ਕੰਮਕਾਰ ਕਰਨੇ ਸੀ, ਉਹ ਸਾਰੇ ਧਰੇ ਧਰਾਏ ਰਹਿ ਗਏ ਆ। ਔਰ ਇਹ ਪੰਜਾਬ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ। ਸਾਡੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਫਲਸਫਾ ਹੈਗਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਹ ਵੀਰ ਨੇ ਕਿਹਾ ਕਿ ਉਹਨਾਂ ਫਲਸਫਿਆਂ ਤੇ ਅਸੀਂ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਲਯੁਗੀ ਜੀਵ ਹੈ, ਗਲਤੀਆਂ ਇਨਸਾਨਾਂ ਤੋਂ ਹੁੰਦੀਆਂ ਨੇ, ਪਰ ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ, ਉਹ ਸਿਧਾਂਤ ਤੇ ਅਸੀਂ ਪਹਿਰਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।